ਸਰਕਾਰ ਦੇ ਤੇ ਨਾਲ ਭਾਜਪਾ ਦੇ ਸਾਂਝੇ ਤੌਰ ਦੇ ਉੱਤੇ ਪੁਤਲਾ ਫੂਕਣ ਦਾ ਜੋ ਪ੍ਰੋਗਰਾਮ ਉਲੀਕਿਆ ਹੈ, ਇਹ ਸਾਨੂੰ ਕਿਉਂ ਉਲੀਕਣਾ ਪੈ ਰਿਹਾ ਹੈ? ਇਹਦੇ ਵਿੱਚ ਦੋਸਤੋ, ਇੱਕ ਤਾਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਸਾਨੂੰ ਸ਼ਹੀਦ ਕੀਤਾ, ਸਾਨੂੰ ਜ਼ਖਮੀ ਕੀਤਾ, ਸਾਡੀ ਮਸ਼ੀਨਰੀ ਡੈਮੇਜ ਕੀਤੀ। ਇਹ ਹੁੰਦੇ ਆ ਅੰਦੋਲਨ ਕਰਨ ਵਾਲੇ ਲੋਕ ਜੇ ਇਹ ਸੋਚ ਕੇ ਲੜਾਈਆਂ ਲੜਨ ਕਿ ਵੀ ਸਾਡੇ ਨਾਲ ਇਹ ਨਹੀਂ ਹੋਏਗਾ, ਤਾਂ ਮੈਨੂੰ ਲੱਗਦਾ ਇੱਕ ਵੱਡਾ ਭਰਮ ਪਾਲੀ ਬੈਠੇ ਹੁੰਦੇ ਨੇ ਅੰਦੋਲਨਕਾਰੀ। ਇਹ ਹੁੰਦਾ ਹੈ, ਬਹੁਤ ਵਾਰੀ ਹੋ ਲਿਆ, ਬਹੁਤ ਸਾਰੀਆਂ ਕੁਰਬਾਨੀਆਂ ਹੋ ਲਈਆਂ ਇਹ ਤੋਂ ਪਹਿਲਾਂ। ਦੁੱਖ ਇਸ ਗੱਲ ਦਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਲੜਾਈ ਲੜਨ ਤੋਂ ਬਾਅਦ
ਅਸੀਂ ਤਾਂ ਭਰਾਵਾ ਖਨੌਰੀ ਬਾਰਡਰ ਤੇ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਕਤਲ ਕੀਤੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੋਵੇ, ਇਹ ਪਹਿਲੀ ਵਾਰੀ ਹੈ।
ਜਿੰਨੇ ਵਜੇ ਦਾ ਕੋਈ ਕੰਮ ਨਹੀਂ, ਇੰਨੇ ਵਜੇ ਬਾਹਰ ਹੀ ਪੁਤਲਾ ਫੂਕਦੇ ਆ।
ਜਦੋਂ ਕਿਤੇ ਵੀ ਕਿਤੇ
ਭਰਾਵਾ, ਜਿੰਨੇ ਵਜੇ ਉਹ ਕੋਈ ਇੰਨੇ ਵਜੇ ਬਾਹਰ ਹੀ ਉੱਥੇ।
ਅਜਿਹਾ ਕੁਝ ਹੁੰਦਾ ਹੈ, ਜੁਰਮ ਹੁੰਦਾ ਹੈ,
ਕਰਦੇ ਜਾਣਾ ਭਰਾਵਾ, ਅਸੀਂ ਤਾਂ ਖਨੌਰੀ ਬਾਰਡਰ ਤੇ ਬੈਠੇ ਹਾਂ।
ਉਦੋਂ ਇਹ ਆਮ ਹੈ ਗੱਲ ਕਿ ਉਸ ਤੋਂ ਬਾਅਦ ਇਨਵੈਸਟੀਗੇਸ਼ਨਾਂ ਹੁੰਦੀਆਂ ਨੇ, ਜਾਂਚਾਂ ਹੁੰਦੀਆਂ, ਪੜਤਾਲਾਂ ਹੁੰਦੀਆਂ ਨੇ।
ਕਾਫੀ ਜਾਣਾ।
ਉਹ ਜਿਹੜੀ ਜਾਂਚ ਹੁੰਦੀ ਆ, ਜਿਹੜੀ ਪੜਤਾਲ ਹੁੰਦੀ ਹੈ, ਉਸ ਜਾਂਚ ਪੜਤਾਲ ਦੇ ਉੱਤੇ ਤੈਅ ਹੁੰਦੀ ਹੈ ਗੱਲ ਕਿ ਕਿੰਨਾ ਕਸੂਰ ਸੀ, ਕਿਉਂ ਕੀਤਾ ਇਹ।
ਕੱਲ ਫੋਨ ਤੇ ਬਾਹਰ ਕਰਦੇ ਆ ਪੁਤਲਾ।
ਪਰ ਸਵਾਲ ਇਹ ਹੈ ਕਿ ਇੱਥੇ ਜੋ ਕੁਝ ਹੋਇਆ, ਜਦੋਂ ਅਸੀਂ ਗੁਲਾਮ ਸੀ ਹਿੰਦੁਸਤਾਨ ਦੇ ਲੋਕ, ਉਸ ਵਕਤ ਮੇਰੇ ਤੋਂ ਪਹਿਲਾਂ ਵੀਰਾਂ ਨੇ ਇੱਥੇ ਗੱਲ ਕੀਤੀ ਹੈ ਜਲਿਆਂਵਾਲੇ ਬਾਗ ਦੀ। ਉਦੋਂ ਇਹ ਹੋਇਆ ਸੀ ਕਿ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਸਾਡੇ ਅੰਦੋਲਨਕਾਰੀਆਂ ਨੂੰ ਗੋਲੀਆਂ ਮਾਰੀਆਂ ਗਈਆਂ, ਸ਼ਹਾਦਤਾਂ ਹੋ ਗਈਆਂ, ਉਸ ਤੋਂ ਬਾਅਦ ਉਸ ਵਿਅਕਤੀ ਨੂੰ ਸਨਮਾਨਿਤ ਕੀਤਾ ਗਿਆ। ਇਹ ਉਹਨਾਂ ਦੀ ਸਰਕਾਰ ਸੀ, ਉਹ ਕਰ ਸਕਦੀ ਸੀ।
ਇਹ ਉਹ ਕਰ ਸਕਦੇ ਸੀ। ਲੇਕਿਨ ਇੱਥੇ ਅਸੀਂ 15 ਅਗਸਤ 1947 ਤੋਂ ਬਾਅਦ ਅਸੀਂ ਕਹਿੰਦੇ ਹਾਂ, ਅਸੀਂ ਮੰਨਦੇ ਹਾਂ ਕਿ ਅਸੀਂ ਆਜ਼ਾਦ ਭਾਰਤ ਦੇ ਵਿੱਚ ਰਹਿੰਦੇ ਹਾਂ, ਅਸੀਂ ਇੱਕ ਸੰਵਿਧਾਨ ਦੇ ਦਾਇਰੇ 'ਚ ਰਹਿੰਦੇ ਹਾਂ, ਸਾਨੂੰ ਬਾਕਾਇਦਾ ਇੱਕ ਸੰਵਿਧਾਨ ਮਿਲਿਆ ਹੈ ਤੇ ਉਹ ਸੰਵਿਧਾਨ ਸਾਨੂੰ ਕੁਝ ਅਧਿਕਾਰ ਦਿੰਦਾ ਹੈ ਤੇ ਉਹਦੇ ਚੋਂ ਇੱਕ ਅਧਿਕਾਰ ਮਿਲਿਆ ਹੋਇਆ ਸਾਨੂੰ ਕਿ ਜੇ ਕਿਤੇ ਵੀ ਸਰਕਾਰ ਵੱਲੋਂ ਸਾਡੇ ਨਾਲ ਬੇਇਨਸਾਫੀ ਹੁੰਦੀ ਦਿਸੇ, ਅਸੀਂ ਆਪਦਾ ਪ੍ਰੋਟੈਸਟ ਕਰ ਸਕਦੇ ਹਾਂ, ਅਸੀਂ ਆਵਾਜ਼ ਬੁਲੰਦ ਕਰ ਸਕਦੇ ਹਾਂ, ਸਰਕਾਰ ਦੇ ਕੰਨ ਖੋਲ੍ਹਣ ਲਈ ਅਸੀਂ ਅੰਦੋਲਨ ਕਰ ਸਕਦੇ ਹਾਂ। ਇਹ ਸਾਡੇ ਸੰਵਿਧਾਨ ਦਾ ਦਿੱਤਾ ਹੋਇਆ ਰਾਈਟ ਹੈ। ਤੇ ਜਦੋਂ ਸੰਵਿਧਾਨ ਦੇ ਦਿੱਤੇ ਹੋਏ ਇਸ ਰਾਈਟ ਦੇ ਉੱਤੇ ਜੇ ਗੱਲ ਕਰੀਏ ਤਾਂ ਫਿਰ ਸੰਵਿਧਾਨ ਦੀ ਉਲੰਘਣਾ ਉਹਨਾਂ ਲੋਕਾਂ ਨੇ ਕੀਤੀ ਜਿਨ੍ਹਾਂ ਨੇ ਸਾਨੂੰ ਇੱਥੇ ਰੋਕਿਆ। ਸਾਡਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ ਕਿ ਅਸੀਂ ਜਾ ਕੇ ਦਿੱਲੀ 'ਚ ਆਪਣੀ ਕੈਪੀਟਲ ਦੇ ਅੰਦਰ, ਆਪਣੀ ਰਾਜਧਾਨੀ ਦੇ ਅੰਦਰ ਆਪਣੀ ਸਰਕਾਰ ਨੂੰ ਆਪਦੀਆਂ ਮੰਗਾਂ, ਆਪਦੇ ਮੁੱਦੇ, ਆਪਦੇ ਮਸਲੇ ਦੱਸੀਏ। ਸਾਨੂੰ ਰਾਈਟ ਮਿਲਿਆ ਹੋਇਆ ਹੈ ਸਾਡੇ ਸੰਵਿਧਾਨ ਵੱਲੋਂ ਤੇ ਉਹ ਜਿਹੜਾ ਸੰਵਿਧਾਨ ਬਣਦੀ ਸੀ ਜ਼ਿੰਮੇਵਾਰੀ ਸਰਕਾਰ ਦੀ, ਇੱਥੋਂ ਦੇ ਸਿਸਟਮ ਦੀ, ਇਹਨਾਂ ਅਧਿਕਾਰੀਆਂ ਦੀ ਇੱਕ ਰਿਸਪੌਂਸਿਬਿਲਟੀ ਸੀ।